ਇਹਨਾਂ ਨੇ ਸਰਕਾਰ ਬਣਾਈ ਅੱਜ ਉਹਨਾਂ ਦੇ ਦਿੱਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ ਕੇਜਰੀਵਾਲ ਦੇ ਘਰੇ ਬੈਠੇ ਉਹਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਕੇ ਆਉਣਾ ਵਾਸਤੇ ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ ਕੇਜਰੀਵਾਲ ਕੰਟਰੋਲ ਕਰ ਰਿਹਾ ਹੈ ਕੱਲ ਕੀ ਕਰਦੇ ਸੀ ਵੱਡੇ ਇਨਕਲਾਬ ਲਿਆਵਾਂਗੇ ਸਭ ਤੋਂ ਵੱਡਾ ਸ਼ਰਾਬ ਦਾ ਕੋਠਾਲਾ ਕਿੱਥੇ ਹੋਇਆ ਹੈ ਨਾ ਅੱਜ ਦਾ ਕੋਠਾਲਾ ਹੈ ਮੈਂ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਆਹ ਕਟਾਲਾ ਨਹੀਂ ਤਾਂ ਹੁੰਦਾ ਕਿ ਕਿ ਠੱਕੇ ਨਾ ਕੀਤਾ ਕਿਸੇ ਨੂੰ ਮੈਂ ਗਰੰਟੀ ਦਿੰਦਾ ਆ ਐਕਚੁਅਲ ਕਟਾਲਾ ਹੈਗਾ ਭਾਵੇਂ ਅਸੀਂ ਸਾਡਾ ਉਸੇ ਕਿਸੇ ਨਾਲ ਨਹੀਂ ਇਹ ਤੋਂ ਵੱਡਾ ਕਟਾਲਾ ਪੰਜਾਬ 'ਚ ਕੀਤਾ ਹੈ ਇਨਾਰੇ ਸ਼ਰਾਮ ਦਾ ਜਿਹੜਾ ਕੀਤਾ ਤੇ ਹੁਣ ਭਗਵਾਨ ਤਮਨ ਨੂੰ ਤਾਂ ਉਹਨਾਂ ਨੇ ਬੰਦ ਲਿਆ ਹੱਥਾਂ ਬਾਹਵਾਂ ਨਾਲ ਜੋ ਕਹਿੰਦੇ ਹੁਣ ਆਉਦੇ ਹੁਣ ਨਹੀਂ ਤਾਂ ਭਗਵਾਨ ਤਮਨ ਵੀ ਨਾਲ ਹੀ ਜਾਣਾ ਸੀ ਇਸ ਕਟਾਲੇ ਦੇ ਅੰਦਰ ਅਗੇ ਬ੍ਰੇਕਾ ਹੱਲਾਈ ਬੈਠੇ ਆ ਜੇ ਬ੍ਰੇਕਾ ਖੋਲ ਦੇਣ ਮਤਲਬ ਇੱਕ ਦਿਨ ਨਹੀਂ ਕੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ ਆ ਇਕੱਲਾ ਹੀ ਨਹੀਂ ਸੀ ਇਹਨਾਂ ਦਾ ਕਿਹੜਾ ਇਹਨਾਂ ਨੇ ਕੀਤਾ ਐਸ ਕਰਕੇ ਆਪਾਂ ਸਾਰੇ ਪ੍ਰੋਫੈਸਰ ਪਿਆਰੇ لال ਜੀ ਆਏ ਆ ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ ਆ ਬੜੀ ਲੋੜ ਹੈ ਜਦੋਂ ਆਪਾਂ ਅਜਿਹੇ ਦਿਨ ਆਉਂਦੇ ਐ ਜਦੋਂ ਆਪਾਂ ਡਿਸਕਸ਼ਨ ਕਰਦੇ ਐ ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਐ ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ ਉਹਨਾਂ ਦੇ ਅੱਜਕੱਲ ਟੀਵੀ ਨੇ ਸੋਸ਼ਲ ਮੀਡੀਆ ਨੇ ਆ ਆ ਜਿਹੜੇ ਟੈਲੀਫੋਨ ਨੇ ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੰਦਾ ਐ ਉਹ ਜਿਹੜੀ ਸੋਚ ਐ ਆਪਣੀ ਸਾਰੀ ਦੀ ਬਦਲ ਦਿੰਦੀ ਮੈਂਟਲੀ ਸੋਚ ਬਦਲ ਦਿੰਦੀ ਸੋ ਆਪਾਂ ਨੂੰ ਲਗਾਤਾਰਾ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ ਮੈਂ ਤਾਂ ਇਹ ਕਹਿਣਾ ਕਿ ਜਿਵੇਂ ਹੋਲਾ ਮੱਲਾ ਚੱਲ ਰਿਹਾ ਹੈ ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਪੱਥਰ ਟਕਾਉਣ ਵਾਸਤੇ ਆਪਣੇ ਬੱਚ ਕੋਈ ਵੀ ਇਤਿਹਾਸਿਕ ਦਿਨਾਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜਰੂਰ ਲੈ ਕੇ ਜਾਓ ਤੇ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ ਜੋ ਪੰਜਾਬ ਦਾ قوم ਦਾ ਵਿਰਸਾ ਹੈ ਉਹਦਾ ਉਹਦਾ ਇਤਿਹਾਸਿਕ ਮੁੱਲਕ ਕੋਈ ਨਹੀਂ ਦੱਸ ਸਕਦਾ ਕਿਤੇ ਹੋਰ ਹੈ ਹੀ ਨਹੀਂ